ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਖੜੇ ਆ ਲੁਧਿਆਣੇ ਸ਼ਹਿਰ ਦੇ ਵਿੱਚ, ਠੀਕ ਆ ਜੀ, ਤੇ ਸ਼ੌਂਕ ਕਰਾਉਣ ਜਾ ਰਹੇ ਆ ਤੁਹਾਨੂੰ ਟੌਪ ਕਲਾਸ ਕਬੂਤਰਾਂ ਦਾ, ਠੀਕ ਆ ਜੀ। ਤੇ ਕੁਝ ਜੋੜੇ ਬਾਈ ਨੇ ਪਿੰਜਰੇ 'ਚ ਬੰਦ ਕੀਤੇ ਨੇ, ਤੇ ਤੁਸੀਂ ਦੇਖਿਓ ਜਰਾ ਤੇ ਕਰਿਓ ਸ਼ੌਂਕ, ਤੇ ਕਿੱਦਾਂ ਦਾ ਲੱਗਦੇ ਆ ਜੋੜ ਦੱਸਣਾ ਜ਼ਰੂਰ, ਠੀਕ ਆ ਜੀ। ਇਹ ਦੇਖੋ ਕਬੂਤਰੀ ਬਾਈ ਸੱਪ ਵਾਂਗੂ ਖੜਦੀ ਆ, ਦੇਖੋ ਪਤਲੀ ਸਰੀਰ ਦੀ ਬਿਲਕੁਲ, ਤੇ ਨਾਲ ਲਾਲ ਰੱਤਾ ਕਬੂਤਰ ਆ ਚਿੱਟੀਆਂ ਅੱਖਾਂ ਦਾ, ਠੀਕ ਆ ਜੀ। ਕਬੂਤਰੀ ਦਾ ਵਜੂਦ ਜੋੜਾ ਹੀ ਬਹੁਤ ਸੋਹਣਾ। ਇਹ ਦੇਖੋ, ਇਹ ਤੁਸੀਂ ਸ਼ੌਂਕ ਕਰ ਰਹੇ ਹੋ ਬਾਈ ਜਿੰਮੀ ਬਾਈ ਲੁਧਿਆਣੇ ਦੇ ਕਬੂਤਰਾਂ ਦਾ, ਠੀਕ ਆ। ਤੇ ਕਬੂਤਰ ਇੱਕ ਤੋਂ ਇੱਕ ਆ ਬਾਈ। ਇਹ ਦੇਖੋ, ਪਰ ਕੁੰਦਾ, ਸਰੀਰ, ਵਜੂਦ, ਹਰ ਚੀਜ਼ ਜਿਹੜੀ ਆ ਇਹਨਾਂ ਦੀ ਵਧੀਆ ਆ। ਤੇ ਤੁਹਾਨੂੰ ਦੱਸ ਦਈਏ, ਜਿੰਨੇ ਵੀ ਕਬੂਤਰ ਤੁਹਾਨੂੰ ਦਿਖਾਉਣ ਜਾ ਰਹੇ ਆ ਨਾ ਆਪਾਂ ਬਾਈ, ਇਹ ਸਾਰੇ ਜਿਹੜੇ ਆ ਸੇਲ ਆ, ਕਬੂਤਰ ਇੱਕ ਤੋਂ ਇੱਕ ਆ, ਠੀਕ ਆ। ਕੱਲਾ ਕੱਲਾ ਜੋੜਾ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਇਹ ਦੇਖੋ, ਇਹ ਇੱਕ ਜੋੜਾ ਬਾਈ, ਫੇਰ ਤੁਹਾਨੂੰ ਦੱਸ ਦਈਏ ਕੱਦ ਵਜੂਦ, ਕਿਉਂਕਿ ਮੈਨੂੰ ਕਬੂਤਰੀ ਬਹੁਤ ਪਸੰਦ ਆਈ ਬਾਈ, ਤੁਹਾਨੂੰ ਸਿੱਧੀ ਗੱਲ ਦੱਸਾਂ ਤੇ ਕਬੂਤਰ ਵੀ ਪੂਰਾ ਵਧੀਆ ਆ, ਕਿਉਂਕਿ ਕਬੂਤਰੀ ਦਾ ਵਜੂਦ ਪਤਲੀ ਧੌਣ, ਚਿੱਟੀਆਂ ਅੱਖਾਂ, ਅੱਖ ਦੇ ਵਿੱਚ ਥੋੜੀ ਜਿਹੀ ਟੌਂਕ ਆ, ਠੀਕ ਹੈ ਜੀ। ਤੇ ਬਾਈ ਹੁਣਾਂ ਨੇ ਇੱਕ ਹੋਰ ਚੀਜ਼ ਆ, ਰੇਟ ਵੀ ਨਾਲ ਹੀ ਦੱਸ ਦਿੰਦੇ ਆ। ਬਾਈ ਕਹਿੰਦੇ ਵੀ ਜਿਹੜੇ ਜੋੜੇ ਆ ਦੋ ਦੋ ਹਜ਼ਾਰ ਦਾ ਜੋੜਾ ਦੇ ਦਾਂਗੇ ਵੀਰੇ, ਦੋ ਹਜ਼ਾਰ 'ਚ ਮਹਿੰਗੀ ਨਹੀਂ ਕਬੂਤਰੀ ਮੈਂ ਕਹਿੰਦਾ, ਕਿਉਂਕਿ ਕਬੂਤਰੀ ਬਹੁਤ ਕੰਮ ਦੀ ਆ, ਠੀਕ ਆ। ਤੇ ਕਬੂਤਰ ਵੀ ਰੱਤਾ ਪੂਰਾ ਵਧੀਆ ਆ, ਦੋ ਹਜ਼ਾਰ 'ਚ ਜੋੜਾ ਮਹਿੰਗਾ ਨਹੀਂ ਹੈਗਾ। ਰਿਜ਼ਲਟ ਜਿਹੜਾ ਬਾਈ ਨੇ ਪੂਰੀ ਗੇਮ ਕਿਤੋਂ ਖਰੀਦੀ ਆ। ਤੇ ਇਹ ਜਿਹੜੇ ਕਬੂਤਰ ਜਿਹੜੇ ਆ ਉਹ ਸੇਲ ਕਰਨੇ, ਸਾਰੇ ਸੇਲ ਕਰਨੇ, ਇਹ ਨਹੀਂ ਵੀ ਵਿੱਚੋਂ ਇੱਕ ਅੱਧਾ ਕਰਨਾ ਆ। ਤੁਹਾਨੂੰ ਦਿਖਾਉਣ ਜਾ ਰਿਹਾ। ਇਹ ਹੋ ਗਿਆ ਇੱਕ ਜੋੜਾ ਬਾਈ, ਠੀਕ ਹੈ। ਤੇ ਦੂਜਾ ਵੀ ਤੁਹਾਨੂੰ ਦਿਖਾਉਂਦੇ ਆ ਜੀ। ਆਹ ਲਓ, ਇੱਧਰ ਆ ਜਾਓ। ਆ ਵੀ ਬਾਈ ਜੀ ਚਿੱਟੀਆਂ ਦੀ ਕਬੂਤਰੀ ਆ, ਠੀਕ ਆ। ਤੇ ਆਹ ਚੀਨਾ ਕਬੂਤਰ ਆ, ਪੱਕੀ ਠੱਲ ਆ ਇਹਦੇ ਪੈਰ ਦੇ ਵਿੱਚ ਚੀਨੇ ਕਬੂਤਰ ਦੇ, ਠੀਕ ਆ ਜੀ। ਤੇ ਆਹ ਲਓ ਚਿੱਟੀਆਂ ਦੀ ਆ ਵੀ ਕਬੂਤਰੀ, ਦੋਨੇ ਕਬੂਤਰੀਆਂ ਇੱਕੋ ਜਿਹੀਆਂ, ਮਾੜੀ ਮਾੜੀ ਟੌਂਕ ਜੀ ਆ ਇਹਨਾਂ ਦੀਆਂ ਅੱਖਾਂ ਦੇ ਵਿੱਚ, ਠੀਕ ਆ ਜੀ। ਤੇ ਪੂਰੀਆਂ ਵਧੀਆ ਨੇ। ਇਹ ਦੂਸਰਾ ਜੋੜਾ ਬਾਈ, ਔਰ ਪਰ ਹਰ ਚੀਜ਼ ਜਿਹੜੀ ਵਧੀਆ ਇਹਨਾਂ ਕਬੂਤਰਾਂ ਦੀ, ਸ਼ੌਂਕ ਕਰ ਲਓ ਮੇਰੇ ਵੀਰ, ਠੀਕ ਹੈ ਜੀ। ਥੋੜੇ ਜਿਹੇ ਡਰਦੇ ਆ, ਹੋਰ ਕੁਛ ਨਹੀਂਗਾ। ਤੇ ਇਹ ਹੈਗਾ ਬਾਈ ਦੂਸਰਾ ਜੋੜਾ, ਠੀਕ ਹੈ ਜੀ। ਤੇ ਅੱਗੇ ਚੱਲਦੇ ਆਂ ਵੀਰੇ, ਤੁਹਾਨੂੰ ਖਾਨਿਆਂ ਦੇ ਵਿੱਚ ਮੈਂ ਸ਼ੌਂਕ ਕਰਾਉਣਾ ਇਹਨਾਂ ਜੋੜਿਆਂ ਦਾ। ਇਹ ਲਓ ਬਾਈ, ਇੱਕ ਆਹ ਦੇਖੋ ਚਿੱਟੀਆਂ ਅੱਖਾਂ ਦਾ, ਪੂਛਾਂ ਜਿਹੜੀਆਂ ਇਹਨਾਂ ਦੀਆਂ ਕਾਲੀਆਂ, ਬੰਦ ਕਰ ਦਿਓ ਬਾਹਰ ਨਾ ਨਿਕਲ ਜਾਣ ਫਿਰ। ਆਹ ਲਓ ਬਾਈ, ਨੇੜੇ ਤੋਂ ਤੁਹਾਨੂੰ ਕਰਾ ਦਈਏ ਸ਼ੌਂਕ, ਠੀਕ ਆ ਜੀ। ਚਿੱਟੀਆਂ ਦਾ ਹੀ ਜੋੜਾ, ਅਲਫ ਨੋਕੇ ਕਬੂਤਰ ਆ ਦੋਵੇਂ, ਇਹ ਕਬੂਤਰ ਕਬੂਤਰੀ, ਤੇ ਵਧੀਆ ਜੋੜ ਆ। ਉਸ ਤੋਂ ਬਾਅਦ ਆ ਜਾਓ ਬਾਈ, ਆਹ ਲਓ, ਆਹ ਰੱਤਾ ਕਬੂਤਰ ਚਿੱਟੀਆਂ ਦਾ ਤੇ ਨਾਲ ਲਾਲ ਚੀਨੀ ਖੱਟੀਆਂ ਦੀ ਕਬੂਤਰੀ ਆ ਮਿੱਤਰੋ, ਠੀਕ ਹੈ। ਔਰ ਆਪਾਂ ਜਦੋਂ ਲੈਣ ਜਾਂਦੇ ਆ ਨਾ ਕਿਤੇ, ਰੱਤਾ ਕੋਈ ਇੱਕ ਵੀ ਨਹੀਂ ਦਿੰਦਾ ਸਾਨੂੰ, ਤੇ ਬਾਈ ਦੇ ਕੋਲ ਰੱਤੇ ਵੀ ਹੈਗੇ ਨੇ, ਤੁਸੀਂ ਦੇਖ ਸਕਦੇ ਹੋ। ਅੱਗੇ ਆ ਜਾਓ ਬਾਈ, ਇੱਕ ਜੋੜ ਆ ਆ ਖੱਟੀਆਂ ਦੀ ਕਬੂਤਰੀ ਤੇ ਖੱਟੀਆਂ ਦਾ ਕਬੂਤਰ, ਬੱਚਾ ਇਹਨੇ ਕੱਢਿਆ ਹੋਇਆ। ਠੀਕ ਹੈ ਜੀ, ਇਹ ਵੀ ਜੋੜ ਬਹੁਤ ਵਧੀਆ। ਤੇ ਇੱਕ ਜੋੜ ਖੱਟੀਆਂ ਦਾ ਆ ਆ, ਲਾਲ ਸਰੇ ਕਬੂਤਰ ਆ ਜੀ। ਬਾਈ ਨੇ ਜੋੜੇ ਜੋੜੇ ਬਣਾ ਕੇ ਸਾਰੇ ਕੱਲੇ ਕੱਲੇ ਜਿਹੜੇ ਉਹ ਡੱਕੇ ਹੋਏ ਆ। ਠੀਕ ਹੈ ਜੀ, ਤੇ ਜਿਹੜੇ ਤੁਸੀਂ ਦੇਖ ਰਹੇ ਹੋ ਇਹ ਸਾਰੇ ਦੇ ਸਾਰੇ ਸੇਲ ਆ। ਆਹ ਲਓ ਬਾਈ, ਆਹ ਕਬੂਤਰੀ ਦੇਖੋ ਨੀਚੇ, ਕਬੂਤਰ ਦੀ ਅੱਖ ਤੇ ਕੁਛ ਮਾਰਿਆ ਲੱਗਦਾ, ਚੁੰਝ ਵੱਜੀ ਆ ਹਨਾ, ਲੜ ਪਿਆ ਲੱਗਦਾ।
ਆਲ ਨੂੰ ਕੀ ਲੜ ਕੇ ਪਿਆ। ਹਾਂ,
ਤੇ ਕਬੂਤਰੀ ਬਹੁਤ ਚੰਗੀ ਆ ਜਿਹੜੀ ਪਿੱਛੇ ਬੈਠੀ ਆ, ਚੜੇਲ ਹੀ ਆ।
ਕਬੂਤਰ ਵੀ ਬਹੁਤ ਚੰਗਾ ਹੀ ਆ।
ਕਬੂਤਰ ਵੀ ਹਾਂ ਬਹੁਤ ਕੱਦ ਕਾਠ ਬੜਾ ਕਬੂਤਰ ਦਾ ਇਹਦਾ। ਬਾਈ ਕਬੂਤਰੀ ਤੁਹਾਨੂੰ ਫੜ ਕੇ ਦਿਖਾਉਣਾ ਮੈਂ। ਆਹ ਦੇਖੋ ਕਬੂਤਰੀ, ਅੱਖ ਦੇਖੋ ਤੇ ਕਾਲੀ ਨੋਕ ਦੇਖੋ, ਜਿਹਨੂੰ ਚੜੇਲਾ ਨਹੀਂ ਕਹਿੰਦੇ ਉਹ ਆ।
ਆ ਕਬੂਤਰ ਚੱਕ ਕੇ ਦੇਖੋ ਕਿੱਡਾ ਵਧੀਆ ਵਾ, ਧਾਗਾ ਫਸਿਆ ਪੈਰ 'ਚ ਮਾੜਾ, ਤਾਂ ਕਰਕੇ ਕਰਦਾ ਪਿਆ ਮੈਂ।
ਹਾਂ, ਐ ਲਓ ਬਾਈ, ਆਹ ਦੇਖੋ ਕਬੂਤਰੀ ਹੁਣ ਸਾਹਮਣੇ ਆਈ ਆ। ਥੋੜੇ ਜਿਹੇ ਡਰਦੇ ਆ ਖਾਨੇ ਦੇ ਵਿੱਚ, ਬਾਹਰ ਕੱਢ ਕੇ ਵੀ ਤੁਹਾਨੂੰ ਦਿਖਾਉਂਦੇ ਆ। ਅੱਗੇ ਆ ਜਾਓ ਬਾਈ, ਆਹ ਜੋੜ ਦੇਖੋ ਇੱਕ।
ਇਹ ਪਿਓਰ ਟੈਲੇ ਵਾਲਾ ਜੋੜਾ।
ਅੱਛਾ, ਇਹ ਖੱਟੀਆਂ ਅੱਖਾਂ ਦਾ ਜੋੜ ਆ ਬਾਈ। ਆਹ ਦੇਖੋ, ਆਹ ਜੋੜ ਹੈਗਾ ਖੱਟੀਆਂ ਦਾ। ਇਹ ਸਾਰੇ ਦੇ ਸਾਰੇ ਕਬੂਤਰ ਜਿਹੜੇ ਵੀਰੇ ਤੁਸੀਂ ਦੇਖਦੇ ਪਏ ਹੋ ਲੁਧਿਆਣੇ ਸ਼ਹਿਰ ਦੇ ਵਿੱਚ ਪਏ ਆ ਔਰ ਸਾਰੇ ਸੇਲ ਆ। ਕਬੂਤਰ ਕਾਫੀ ਆ, ਕੱਲਾ ਕੱਲਾ ਜੋੜ ਤੁਹਾਨੂੰ ਦਿਖਾ ਰਹੇ ਆ ਮੇਰੇ ਭਰਾ। ਤੇ ਕਰੀ ਜਾਓ ਸ਼ੌਂਕ, ਤੇ ਕਿੱਦਾਂ ਦਾ ਲੱਗਦਾ ਦੱਸਣਾ ਜ਼ਰੂਰ। ਤੇ ਜਿਹੜੇ ਭਰਾ ਨੂੰ ਜ਼ਰੂਰਤ ਆ ਬਾਈ ਨਾਲ ਸੰਪਰਕ ਕਰਕੇ ਖਰੀਦ ਸਕਦਾ। ਹੁਣ ਆਹ ਜੋੜ ਦੇਖੋ ਬਾਈ, ਹੈ ਨਾ ਪੂਰਾ ਵਧੀਆ, ਚਿੱਟੀਆਂ ਦਾ ਸੇਮ ਡਿੱਟੋ ਜੋੜ ਆ। ਠੀਕ ਆ ਜੀ, ਜਿਹੜੇ ਭਰਾ ਤੇ ਹੁੰਦੇ ਨਾ ਕਾਰੀਗਰ, ਜਿਨ੍ਹਾਂ ਨੂੰ ਜਾਣਕਾਰੀ ਆ, ਉਹ ਤੇ ਕਬੂਤਰ ਜਦੋਂ ਬੈਠਾ ਹੀ ਦੇਖ ਲੈਂਦੇ ਆ ਕਈ ਵੀ ਜਿਹਦੇ ਵਿੱਚ ਗੁਣ ਹੈਗੇ ਆ। ਠੀਕ ਆ, ਔਰ ਦੋ ਦੋ ਹਜ਼ਾਰ ਰੁਪਏ ਦਾ ਜੋੜ ਆ ਬਾਈ, ਹਜ਼ਾਰ ਰੁਪਏ ਪਰ ਦੇ ਹਿਸਾਬ ਦੇ ਨਾਲ ਦੋ ਹਜ਼ਾਰ ਦਾ ਜੋੜ ਆ। ਜਿਹੜੇ ਵੀ ਕਿਸੇ ਭਰਾ ਨੇ ਕੋਈ ਵੀ ਖਰੀਦਣਾ ਹੋਵੇ, ਜਿੰਮੀ ਬਾਈ ਦਾ ਨੰਬਰ ਦਿੱਤਾ ਹੋਇਆ, ਸੰਪਰਕ ਕਰਕੇ ਤੇ ਉਹ ਕਬੂਤਰ ਜਿਹੜੇ ਬਾਈ ਦੇ ਕੋਲੋਂ ਖਰੀਦ ਸਕਦੇ ਆ ਜੀ। ਤੇ ਡਿਲੀਵਰੀ ਵੀ ਬਾਈ ਹੁਣੀ ਕਰ ਦਿੰਦੇ ਆ। ਠੀਕ ਹੈ ਜੀ, ਅੱਗੇ ਆ ਜਾਓ ਥੱਲੇ, ਆ ਆ ਗਿਆ ਖੱਟੀਆਂ ਦਾ। ਆਹ ਦੇਖੋ ਬਾਈ, ਆਹ ਜਿਹੜੀ ਕਬੂਤਰੀ ਆ ਨਾ, ਜਿਵੇਂ ਆਪਣੇ ਰਾਜਨ ਵਾਲੇ ਕਬੂਤਰਾਂ ਨੀਲੀ ਡੱਬੀ ਨੋਕ ਦੇ, ਇਵੇਂ ਆ ਖੱਟੀਆਂ ਅੱਖਾਂ ਦੀ। ਤੇ ਵਜੂਦ ਵੀ ਬਿਲਕੁਲ ਵਧੀਆ, ਪਤਲੀ ਜੀ ਧੌਣ ਆ ਇਹਦੀ। ਬਾਹਰ ਕੱਢ ਕੇ ਵੀ ਤੁਹਾਨੂੰ ਸਾਰੇ ਦੇ ਸਾਰੇ ਦਿਖਾਉਂਦੇ ਆ, ਇੱਕ ਵਾਰ ਜੋੜੇ ਦੇ ਜੋੜੇ ਅੰਦਰ ਦਿਖਾਉਂਦੇ ਆ। ਜੇਕਰ ਤੁਸੀਂ ਖਰੀਦਣਾ ਚਾਹੋ ਫਿਰ ਜੋੜ ਦਾ ਪਤਾ ਨਹੀਂ ਲੱਗਦਾ, ਬੰਦਾ ਇਦਾਂ ਇਹਦਾ ਸਕਰੀਨਸ਼ਾਟ ਲੈ ਕੇ ਤੇ ਜਿਹੜਾ ਭਰਾ ਨੂੰ ਪਾ ਸਕਦਾ ਤੇ ਖਰੀਦ ਸਕਦਾ। ਅੱਗੇ ਆ ਜਾਓ ਬਾਈ, ਆਹ ਹੈਗਾ ਸ਼ਾਹ ਅੱਖਾਂ ਦਾ ਜੋੜ। ਆਂਡੇ ਰੱਖ ਰਹੇ ਨੇ, ਪਰ ਇਹਨਾਂ ਦਿਨਾਂ 'ਚ ਬੱਚੇ ਬਈ ਪਲਦੇ ਨਹੀਂ ਹੈਗੇ, ਤੇ ਜੋੜੇ ਤੋੜ ਦੇਣੇ ਚੰਗੇ ਆ, ਤੇ ਤੁਸੀਂ ਵੀ ਤੋੜ ਦੇਣਾ ਜੇ ਕਿਸੇ ਭਰਾ ਨੇ ਲਾਏ ਹੋਏ ਆ। ਨਵੇਂ ਕਬੂਤਰਬਾਜ਼ ਭਰਾਵਾਂ ਲਈ ਇਹ ਬੇਨਤੀ ਆ, ਤੇ ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਫਿਰ ਬੱਚੇ ਨਹੀਂ ਪਲਦੇ। ਇੱਕ ਜੋੜੇ ਆ ਸ਼ਾਹ ਅੱਖਾਂ ਦਾ। ਠੀਕ ਹੈ ਜੀ, ਅੱਗੇ ਆ ਜਾਓ ਬਾਈ, ਆਹ ਲਓ, ਆਹ ਕਬੂਤਰੀ ਲਾਲਸਰੀ ਤੇ ਕਬੂਤਰ ਵੀ ਲਾਲਸਰਾ, ਦੋਵੇਂ ਚਿੱਟੀਆਂ ਅੱਖਾਂ ਦੇ, ਐਨ ਪੂਰੇ ਵਧੀਆ ਜੋੜ ਬਣਾਏ ਹੋਏ ਆ ਬਾਈ ਹੁਣਾਂ ਦੇ।
ਸਾਰੇ ਦੇ ਸਾਰੇ ਪੱਕੇ ਜੋੜ ਆ ਬਾਈ। ਤੇ ਇੱਕ ਜੋੜ ਆ ਆ ਗਿਆ ਬਾਈ ਸ਼ਾਹ ਅੱਖਿਆਂ ਦਾ। ਕਿੱਦਾਂ ਦਾ ਲੱਗਦਾ ਜੋੜ ਇਹ ਵੀ ਦੱਸਣਾ ਜੀ। ਇਹ ਤੋਂ ਅੱਗੇ ਆ ਜਾਓ ਬਾਈ, ਇੱਕ ਜੋੜ ਆ ਐ, ਇਹ ਵੀ ਸ਼ਾਹ ਅੱਖਿਆਂ ਦਾ ਬਾਈ। ਇਹ ਝਾੜੇ ਦੇ ਵਿੱਚ ਆ ਕਬੂਤਰੀ ਥੋੜੀ। ਠੀਕ ਹੈ ਜੀ। ਆ ਜਾਓ ਵੀ ਮਿੱਤਰੋ, ਇੱਧਰ ਵੀ ਇਹਦੇ ਵਿੱਚ ਵੀ ਲੱਗਦਾ ਜੋੜ ਹੀ ਆ, ਇਹਦੇ ਵਿੱਚ ਵੀ ਕਾਫੀ ਜੋੜ ਆ ਬਾਈ ਉਹਨਾਂ ਨੇ ਬਾਈ ਰੱਖੇ ਹੋਏ।
ਹਾਂਜੀ, ਜੋੜਾ ਇੱਕ ਛਪਿਆ ਦਾ ਪਿਆ।
ਠੀਕ ਆ ਜੀ। ਆ ਦੇਸੀ ਕਾਲਸਰੇ ਆ।
ਹਾਂਜੀ ਹਾਂਜੀ, ਇਹ ਦੇਸੀ।
ਇਹ ਲਓ ਜੀ, ਜਿਹੜੇ ਦੇਸੀਆਂ ਦੇ ਵਿੱਚੋਂ ਕਾਲਸਰਿਆਂ ਦੇ ਵਿੱਚੋਂ ਆ ਬਾਈ ਇਹ ਜਿਹੜੇ ਆ ਕਬੂਤਰ। ਠੀਕ ਹੈ। ਤੇ ਆਹ ਹੈਗਾ ਮਲਵਈਆਂ ਦਾ, ਇੱਧਰ ਖੱਟੀਆਂ ਅੱਖਾਂ ਦੇ ਜੋੜ ਜੋੜ ਵੀਰ ਨੇ ਲਾ ਕੇ ਰੱਖੇ ਹੋਏ ਆ ਸਾਰੇ ਦੇ ਸਾਰੇ।
ਆਹ ਤੇ ਜੋੜ ਹੈ ਹੀ ਬਹੁਤ ਵਧੀਆ।
ਠੀਕ ਹੈ।
ਆਹ ਦੇਖੋ, ਲੰਗੋਟ ਵਾਲਾ ਕਬੂਤਰ ਹੈ।
ਆਹ ਲਓ ਬਾਈ ਲੰਗੋਟ ਵਾਲਾ ਬਾਈ। ਦੇਖੋ ਕਬੂਤਰਾਂ ਦੇ ਵਜੂਦ ਬਾਹਰ ਨਿਕਲ ਕੇ ਪਤਾ ਲੱਗੂਗਾ ਚੰਗੀ ਤਰ੍ਹਾਂ ਦੇ ਨਾਲ ਇਹਨਾਂ ਕਬੂਤਰਾਂ ਦਾ। ਠੀਕ ਹੈ ਜੀ। ਵਿੱਚ ਬੰਦ ਆ ਨਾ, ਡਰਦੇ ਆ, ਕੱਦ ਕਾਠ ਦਾ ਵੀ ਨਹੀਂ ਪਤਾ ਲੱਗਦਾ। ਇਹ ਉੱਡੇ ਹੋਏ ਕੁਝ ਪੰਛੀ ਆ ਵਿੱਚ।
ਆਹ ਕਬੂਤਰੀ ਹੈ।
ਇਹ ਕਬੂਤਰੀ ਆ ਹੈਂ।
ਹਾਂਜੀ, ਇਹ ਕਬੂਤਰੀ ਹੈ,
ਆਹ ਦੇਖੋ ਵੀਰੇ, ਬਹੁਤ ਚੰਗੀ ਆ ਕਬੂਤਰੀ ਵੀ, ਜੋੜ ਹੀ ਵਧੀਆ ਪੂਰਾ। ਤੇ ਇੱਕ ਜੋੜਾ ਨੀਚੇ ਆ, ਆਹ ਚਿੱਟੀਆਂ ਅੱਖਾਂ ਦਾ ਬਾਈ।
ਚਿੱਟੀਆਂ ਅੱਖਾਂ ਦਾ।
ਠੀਕ ਹੈ। ਕਾਫੀ ਜੋੜ ਨੇ ਬਾਈ ਹੁਣਾਂ ਦੇ ਕੋਲ।
ਆਹ ਦਿਖਾ ਦੋ ਛਪਿਆ ਕਬੂਤਰ।
ਆਹ ਇੱਕ ਛਪਿਆ ਕਬੂਤਰ ਵੀ ਵਿੱਚ ਬੈਠਾ, ਆਂਡੇ ਆ ਸ਼ਾਇਦ ਇਹਦੇ ਰੱਖੇ ਹੋਏ। ਤੇ ਨਾਲ ਕਬੂਤਰੀ ਵੀ ਆ ਬਾਈ ਹੁਣੀ ਫੜਨ ਦੇ ਇਹਦੇ ਨੇ। ਆਹ ਕਬੂਤਰੀ ਆ ਬਾਈ, ਆਹ ਦੇਖੋ, ਆਹ ਨਾਲ ਕਬੂਤਰੀ ਆ।
ਕਬੂਤਰੀ ਬਹੁਤ ਵਧੀਆ।
ਸਹੀ ਆ, ਛੱਡ ਦਿਓ ਵੀਰੇ। ਆਹ ਬਾਈ ਹੁਣਾਂ ਨੇ ਜਿਹੜੇ ਕਬੂਤਰ ਆਪਾਂ ਪਹਿਲੇ ਹੀ ਉਹ ਬਾਹਰ ਕੱਢ ਦਿੱਤੇ ਆ, ਬਾਅਦ ਚ ਤੁਹਾਨੂੰ ਦਿਖਾਉਂਦੇ ਆ। ਪਹਿਲਾਂ ਆਪਾਂ ਦਿਖਾ ਦਈਏ ਜੋੜੇ। ਇਹਦੇ ਵਿੱਚ ਵੀ ਜਿਹੜੇ ਹੈਗੇ ਆ ਬਾਈ ਜੋੜੀ ਨੇ ਸਾਰੇ ਦੇ ਸਾਰੇ। ਆਹ ਲਓ ਇੱਕ ਲਾਲ ਸਰੇ ਮੌਜੀ ਡੱਕਿਆਂ ਵਾਲੀ, ਕਰੋ ਸ਼ੌਂਕ ਬਾਈ ਇਹਦਾ ਵੀ। ਖੱਟੀਆਂ ਅੱਖਾਂ ਦਾ ਇਹ ਜੋੜਾ ਲਾਲ ਸਰਿਆਂ ਦਾ, ਪਿਓਰ ਮਲਵਈ ਕਬੂਤਰ ਆ ਵੀਰੇ। ਕਿਉਂਕਿ ਅਸੀਂ ਭਰਾ ਦੀ ਅੱਗੇ ਵੀ ਵੀਡੀਓ ਪਾਈ ਸੀ। ਕਬੂਤਰ ਵਧੀਆ ਹੁੰਦੇ ਨੇ, ਜਿਹੜੇ ਭਰਾ ਖਰੀਦਦੇ ਆ ਉਹਨਾਂ ਨੂੰ ਪਤਾ ਆ। ਔਰ ਠੀਕ ਆ, ਜੈਨੂਅਨ ਕਬੂਤਰ ਨੇ, ਵੀ ਇਹ ਨਹੀਂ ਹੈਗਾ ਵੀ ਬਿਲਕੁਲ ਗੰਦ ਮਾਲ ਜਿਹੜਾ ਹੁੰਦਾ ਉਹ ਨਹੀਂ ਹੈਗਾ। ਠੀਕ ਹੈ ਜੀ। ਵਧੀਆ ਨੇ, ਚੰਗੇ ਆ, ਕੱਦ ਕਾਠ ਵਜੂਦ ਸਾਰਾ ਕੁਝ ਹੈਗਾ ਆ। ਤੇ ਇੱਕ ਜੋੜ ਆ ਆ ਗਿਆ ਜੀ ਥੱਲੇ ਖੱਟੀਆਂ ਦਾ। ਦੇਖੋ ਪਰ ਪੂਛ ਤੋਂ ਬਾਹਰ ਜਾਂਦੇ ਆ ਕਬੂਤਰਾਂ ਦੇ, ਵਧੀਆ ਨੇ। ਕਿਉਂਕਿ ਗੇਮ ਪੂਰੀ ਖਰੀਦੀ ਆ ਵੀਰ ਨੇ ਤੇ ਮੈਨੂੰ ਸੱਦਿਆ ਸੀ, ਕਹਿੰਦੇ ਬਾਈ ਆਪਾਂ ਕਰਨੇ ਆ ਸੇਲ, ਸੇਲ ਪਰਚੇਜ ਦਾ ਹੀ ਬਾਈ ਦਾ ਕੰਮ ਆ। ਆ ਵੀ ਖੱਟੀਆਂ ਦਾ ਜੋੜ ਆ ਬਾਈ। ਠੀਕ ਹੈ ਜੀ। ਇਹ ਜਿੰਨੇ ਜੋੜ ਤੁਸੀਂ ਦੇਖ ਰਹੇ ਹੋ ਇਸ ਟਾਈਮ, ਇਹ ਸਾਰੇ ਦੇ ਸਾਰੇ ਬਾਈ ਸੇਲ ਆ। ਅੱਗੇ ਚਲੋ ਬਾਈ, ਆ ਆ ਗਿਆ ਲਾਲ ਸਰਿਆਂ ਦਾ ਜੋੜ, ਚਿੱਟੀਆਂ ਅੱਖਾਂ ਦੇ ਕਬੂਤਰ, ਸ਼ਾਇਦ ਖੱਟੀਆਂ ਦਾ ਆ, ਕਬੂਤਰੀ ਜਿਹੜੀ ਚਿੱਟੀਆਂ ਅੱਖਾਂ ਦੀ ਆ, ਜਿਵੇਂ ਉਸਤਾਦ ਗੁਰਦੇਵ ਵਾਲੇ ਕਬੂਤਰ ਨਹੀਂ ਆ, ਉਹਨਾਂ ਚੋਂ ਕਬੂਤਰੀ ਲੱਗਦੀ ਆ। ਬਾਈ ਉਹਨਾਂ ਨੇ ਤੇ ਖਰੀਦਿਆ, ਹੁਣ ਕੱਲੇ ਕੱਲੇ ਦਾ ਤੇ ਇਹਨਾਂ ਨੂੰ ਨਹੀਂ ਪਤਾ ਹੁੰਦਾ, ਕਿਉਂਕਿ ਅੱਗੇ ਜਿਹੜਾ ਭਰਾ ਵੇਚਦਾ ਆ ਉਹਨਾਂ ਦਾ ਕੰਮ ਹੁੰਦਾ ਸੇਲ ਕਰਨਾ, ਉਹ ਦੇ ਦਿੰਦੇ ਆ ਤੇ ਇੰਨੇ ਚੇਤੇ ਵੀ ਨਹੀਂ ਰਹਿੰਦੇ ਵੀ ਕਿਹੜਾ ਕਿੱਥੋਂ ਆਇਆ ਕਿੱਥੋਂ ਨਹੀਂ ਆਇਆ। ਠੀਕ ਹੈ ਜੀ। ਇਹ ਹੈ ਜੀ ਖੱਟੀਆਂ ਦਾ ਕਬੂਤਰ ਆ ਤੇ ਚਿੱਟੀਆਂ ਦੀ ਕਬੂਤਰੀ। ਅੱਗੇ ਆ ਜਾਓ ਬਾਈ, ਆ ਆ ਗਿਆ ਅੱਗੇ ਇੱਕ ਜੋੜ, ਇਹ ਵੀ ਖੱਟੀਆਂ ਦਾ। ਦੇਖੋ ਕਬੂਤਰਾਂ ਦੇ ਵਜੂਦ, ਔਰ ਇਹ ਜਿਹੜੇ ਤੁਸੀਂ ਜੋੜ ਦੇਖ ਰਹੇ ਹੋ, ਫੇਰ ਦੱਸ ਦਈਏ, ਜਿਹੜੇ ਭਰਾ ਨੇ ਖਰੀਦਣਾ ਹੈ ਸਕਰੀਨਸ਼ਾਟ ਲੈ ਕੇ ਬਾਈ ਦੇ ਨਾਲ ਮੋਬਾਈਲ ਤੇ ਗੱਲ ਕਰਕੇ ਉਹ ਖਰੀਦ ਸਕਦਾ ਆ, ਠੀਕ ਆ। ਤੇ ਇਹ ਸਾਰੇ ਦੇ ਸਾਰੇ ਜੋੜ ਜਿਹੜੇ ਤੁਸੀਂ ਦੇਖ ਰਹੇ ਹੋ ਜਿੰਮੀ ਲੁਧਿਆਣੇ ਸ਼ਹਿਰ ਦੇ ਵਿੱਚ ਹੀ ਨੇ। ਫਿਰ ਤੁਹਾਨੂੰ ਦੱਸ ਦਈਏ ਬਾਈ ਦੇ ਕਿ ਕਬੂਤਰ ਨੇ, ਤੇ ਫੋਨ ਕਰਕੇ ਤੁਸੀਂ ਬਾਈ ਨਾਲ ਗੱਲ ਕਰਕੇ ਬਾਕੀ ਜੇ ਘੱਟ ਵੱਧ ਜੋ ਕਰਨਾ, ਬਾਰਗਨਿੰਗ ਕਰਨੀ ਆ ਬਾਈ ਕਰ ਲਓ। ਆਪਣਾ ਵਿੱਚ ਕੋਈ ਲੈਣ ਦੇਣ ਨਹੀਂ ਹੁੰਦਾ, ਸਾਡਾ ਕੰਮ ਹੁੰਦਾ ਤੁਹਾਡੇ ਤੱਕ ਵੀਡੀਓ ਪਹੁੰਚਾਉਣਾ, ਠੀਕ ਹੈ ਜੀ। ਤੇ ਵੀਡੀਓ ਕਿੱਦਾਂ ਦੀ ਲੱਗਦੀ ਆ ਦੱਸਣਾ ਜ਼ਰੂਰ ਬਾਈ, ਠੀਕ ਹੈ ਜੀ। ਤੇ ਅੱਗੇ ਚੱਲਦੇ ਆਂ, ਨੈਕਸਟ ਕਬੂਤਰ ਤੁਹਾਨੂੰ ਜਿਹੜੇ ਆਪਾਂ ਦਿਖਾਉਨੇ ਆ ਜੀ। ਆ ਜਾਓ ਬਾਈ ਮਿੱਤਰੋ, ਅੱਗੇ ਆ ਜਾਓ। ਆਹ ਦੇਖੋ, ਕਰੋ ਸ਼ੌਂਕ, ਮੌਜੇ ਦੇਖੋ ਵਿੱਚ ਇਹਦੇ ਬੈਠੇ ਹੋਏ ਨੇ, ਠੀਕ ਹੈ ਜੀ। ਔਰ ਇਹ ਸਾਰੇ ਦੇ ਸਾਰੇ ਵਿੱਚ ਇੱਕ ਡੱਬਾ ਪੱਠਾ ਵੀ ਬੈਠਾ ਹੈ। ਇਹ ਬੱਚੇ ਵੀ ਨੇ, ਜਿਹੜੇ ਭਰਾ ਕਹਿੰਦੇ ਸੀ ਨਾ ਬੱਚੇ ਖਰੀਦਣੇ ਆ ਬਾਈ, ਕਾਫੀ ਬੱਚੇ ਵੀ ਹੈਗੇ ਨੇ ਇਹਦੇ ਵਿੱਚ, ਤੇ ਤੁਸੀਂ ਖਰੀਦ ਸਕਦੇ ਹੋ। ਆਹ ਕਾਲਾ ਸ਼ਾਹ ਵੀ ਆ ਇੱਕ, ਦੇਖੋ ਪੈਰਾਂ ਦੇ ਉੱਤੇ ਇਹਦੇ ਮੌਜ ਆ। ਕਈ ਵਾਰ ਭਰਾ ਮੰਗਦੇ ਰਹਿੰਦੇ ਆ ਵੀ ਕਾਲਾ ਕਬੂਤਰ ਚਾਹੀਦਾ, ਤੇ ਕਾਲੇ ਵੀ ਹੈਗੇ ਨੇ, ਠੀਕ ਹੈ ਜੀ।
ਬੱਚੇ ਬਹੁਤ ਵਧੀਆ ਹੈਗੇ ਵਿੱਚ ਇਹਨਾਂ 'ਚ।
ਬੱਚੇ ਵਿੱਚ ਬਹੁਤ ਚੰਗੇ ਚੰਗੇ ਆ, ਤੁਹਾਨੂੰ ਦਿਖਾ ਦਿੰਨੇ ਆ ਬਾਈ।
ਆਹ ਬੱਚਾ ਬੈਠਾ ਚਿੱਟੀ ਅੱਖ ਦਾ, ਦੇਖੋ ਬਹੁਤ ਵਧੀਆ ਬੱਚਾ ਫਿਰ।
ਹਾਂ,
ਸਾਰੇ ਬੱਚੇ ਚੰਗੇ, ਅੱਠ ਨੌ ਬੱਚੇ ਬਹੁਤ ਚੰਗੇ।
ਅੱਠ ਨੌ ਬੱਚੇ ਇਹਦੇ ਵਿੱਚ ਹੈਗੇ ਨੇ ਜੇ ਕਿਸੇ ਨੇ ਖਰੀਦਣੇ ਹੋਣ, ਠੀਕ ਹੈ ਜੀ। ਆਹ ਦੇਖੋ ਬਈ, ਰੰਗ ਲੱਗਾ ਹੋਇਆ ਇੱਕ ਦੇ ਕੰਡ ਦੇ ਉੱਤੇ, ਸ਼ਾਹ ਅੱਖਾ ਬੱਚਾ ਇਹ ਵੀ ਫਿਰਦਾ ਆ, ਠੀਕ ਹੈ ਜੀ। ਵਜੂਦ ਵੀ ਬਹੁਤ ਬਹੁਤ ਸੋਹਣੇ ਨਾ ਪੰਛੀਆਂ ਦੇ ਵੀਰੇ। ਇਹ ਦੇਖੋ ਉੱਪਰ ਵੀ ਇੱਕ ਲਾਲ ਚੀਨਾ ਬੱਚਾ ਬੈਠਾ ਆ, ਠੀਕ ਹੈ ਜੀ। ਆਹ ਡੱਬਾ ਵੀ ਜਿਹੜਾ ਬੱਚਾ ਹੀ ਆ। ਸਾਰੇ ਦੇ ਸਾਰੇ ਬਾਈ ਹੁਣੀ ਪੂਰੀ ਗੇਮ ਲੈ ਆਏ ਸੀ ਖਰੀਦ ਕੇ ਵੀਰੇ, ਠੀਕ ਆ। ਇੱਕ ਦੇ ਫੈਂਸੀ ਹੋਈ ਹੋਈ, ਇਹ ਵੀ ਬੱਚਾ ਹੀ ਆ।
ਇਹ ਸਹੀ ਹੋ ਗਈ, ਦਵਾਈ ਦਿੱਤੀ ਸੀ।
ਹਾਂ, ਤੇ ਕਬੂਤਰੀਆਂ ਦੇ ਵੀ ਵਜੂਦ ਦੇਖ ਲਓ। ਇਹ ਹੈ ਬਾਈ ਜੀ ਇੱਕ ਖੁੱਡਾ, ਠੀਕ ਹੈ ਜੀ। ਦੂਜੇ ਖੁੱਡੇ ਦੇ ਵਿੱਚ ਵੀ ਹੈਗੇ ਨੇ ਪੰਛੀ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਮੌਜੇ ਨਲੀ ਪੈਰੇ ਬਹੁਤ ਵਧੀਆ ਵਧੀਆ ਹੈਗੇ ਨੇ ਜੀ। ਦੇਖੋ ਪੈਰ ਦੇ ਉੱਤੇ ਵੱਡੇ ਵੱਡੇ ਡੱਕੇ ਵੀ ਨੇ ਇਹਨਾਂ ਕਬੂਤਰਾਂ ਦੇ ਕਈਆਂ ਦੇ।
ਆਹ ਦੇਖੋ ਕਾਲ ਨੋਕਾ ਕਬੂਤਰ ਬਹੁਤ ਤਗੜਾ ਵਾ ਵੀ, ਖੱਟੀ ਅੱਖ ਦਾ।
ਸਹੀ ਆ।
ਆਹ ਦੇਖ, ਆਹ ਪਿਆ, ਹਾਂਜੀ, ਬਹੁਤ ਵਧੀਆ ਕਬੂਤਰ ਹੈ।
ਆਹ ਜਿਹੜਾ ਹਨਾ, ਆਹ ਦੇਖੋ ਬਾਈ, ਵਿੱਚ ਬੱਚੇ ਪੱਠੇ ਪੱਠੀਆਂ ਕਾਫੀ ਹੈਗੇ ਨੇ। ਅੱਗੇ ਚੱਲਦੇ ਆ ਬਾਈ ਦੂਸਰੇ ਖੁੱਡੇ ਦੇ ਵਿੱਚ। ਆਹ ਲਓ ਬਾਈ,
ਕੋਈ
ਇਹਦੇ ਵਿੱਚ ਵੀ ਦੇਖੋ
ਇਹ ਕੀ ਪੱਠੇ
ਇਹਦੇ ਵਿੱਚ ਵੀ ਕਾਫੀ ਜਿਹੜੇ ਹੈਗੇ ਨੇ ਪੱਠੇ ਪੱਠੀਆਂ ਨੇ ਔਰ ਵਧੀਆ ਨਸਲੀ ਕਬੂਤਰ ਵਿੱਚ ਬਾਈ ਉਹਨਾਂ ਨੇ ਰੱਖੇ ਹੋਏ ਨੇ। ਆਪਣੀ ਪਸੰਦ ਦੇ ਤੁਸੀਂ ਜਿਹੜੇ ਤੁਹਾਨੂੰ ਪਸੰਦ ਆਉਣ ਤੁਸੀਂ ਖਰੀਦ ਸਕਦੇ ਹੋ ਬਾਈ। ਆ ਉੱਪਰ ਦੇਖੋ ਬਾਈ, ਇੱਕ ਨੀਲਾ ਵੀ ਬੈਠਾ ਆ ਤੇ ਇੱਕ ਰੱਤਾ ਵੀ ਬੈਠਾ, ਤੇ ਪਿੱਛੇ ਦੇਖੋ ਇੱਕ ਕੁੰਡੀ ਜਿਹਦੇ ਧੌਣ ਚ ਪੈਂਦੀ ਆ।
ਪੱਕਾ ਛੱਲਾ ਪਿਆ ਉਹਦਾ।
ਇਹ ਜਿਹੜੇ ਕੁੰਡੀ ਵਾਲੇ ਕਬੂਤਰ ਆ ਨਾ, ਇਹ ਆਪਾਂ ਰਿਜ਼ਲਟ ਲਿਆ ਵੀ ਇਹਨਾਂ ਦੇ ਬੱਚੇ ਬਹੁਤ ਉੱਡਦੇ ਆ। ਕੁੰਡੀ ਵਾਲੇ ਕਬੂਤਰ ਕਿਤੇ ਕਿਤੇ ਮਿਲਦੇ ਆ ਦੇਖਣ ਨੂੰ, ਸਾਰੇ ਨਹੀਂ ਹੁੰਦੇ। ਔਰ ਇੱਕ ਨੀਲਾ ਆ ਨੀਚੇ ਵੀ ਬੈਠਾ ਆ। ਕਈ ਭਰਾ ਨੀਲਿਆਂ ਦੇ ਪਸੰਦ ਕਰਦੇ ਆ, ਮੰਗ ਹੀ ਗਈ। ਤੇ ਆ ਨਾਲ ਹੀ ਚਿੱਟੀਆਂ ਅੱਖਾਂ ਦਾ ਦੇਖੋ, ਜਿਵੇਂ ਕਹਿ ਦਿੰਦੇ ਨਾ ਹਜ਼ਾਰ ਵਾਲਾ ਜੀ। ਹੁਣ ਆਪਾਂ ਨੂੰ ਤੇ ਪਤਾ ਨਹੀਂ ਇਹ ਹਜ਼ਾਰ ਵਾਲਾ ਜਾਂ ਕਿਹੜਾ, ਪਰ ਕਬੂਤਰ ਚੰਗਾ ਆ ਜੋ ਵੀ ਹੈਗਾ ਆ। ਇਹ ਦੇਖੋ, ਠੀਕ ਹੈ ਜੀ, ਪੂਰਾ ਵਧੀਆ ਆ ਇਹ ਕਬੂਤਰ। ਇੱਕ ਆਹ ਦੇਖੋ ਚਿੱਟੀਆਂ ਅੱਖਾਂ ਦਾ ਪੰਛੀ, ਤੇ ਆਹ ਨਾਲ ਬੱਚਾ ਵੀ ਹੈਗਾ ਇੱਕ ਜੀ। ਜਿਹੜੇ ਭਰਾਵਾਂ ਨੂੰ ਬੱਚੇ ਚਾਹੀਦੇ ਸੀ ਜਾਂ ਚਾਹੀਦੇ ਸੀ, ਨੀਲੇ ਕਬੂਤਰ ਵੀਰ ਕੋਲ ਕਾਫੀ ਆ ਬਾਈ। ਆਹ ਇੱਕ ਖੱਟੀਆਂ ਦਾ ਵਿੱਚ ਵੀ ਫਿਰਦਾ ਨੀਲਾ। ਕਾਫੀ ਮੇਰੇ ਵੀਰ ਯੂਪੀ ਵਾਲੇ, ਹਰਿਆਣੇ ਵਾਲੇ ਫੋਨ ਕਰਦੇ ਸੀ ਜੀ ਆਪਾਂ ਨੂੰ ਨੀਲੇ ਚਾਹੀਏ, ਹਰੇ ਚਾਹੀਏ। तो जो यूपी हरियाणे वाले भाई हैं वो भी देख लो, ਠੀਕ ਹੈ।
ਉਡਾਰ ਵੀ ਅੱਠ ਅੱਠ ਨੌ ਨੌ ਘੰਟੇ ਕਰਦੇ ਆ ਇਹ ਕਬੂਤਰ ਨੀਲੇ।
ਇਹ ਦੇਖੋ ਵਜੂਦ ਇਹਨਾਂ ਕਬੂਤਰਾਂ ਦੇ ਬਹੁਤ ਚੰਗੇ ਨੇ, ਠੀਕ ਹੈ ਜੀ। ਆਹ ਲਓ, ਰੱਤਾ ਵੀ ਬਹੁਤ ਵਧੀਆ ਬਾਈ, ਚਿੱਟੀਆਂ ਅੱਖਾਂ ਦਾ। ਤੇ ਆਹ ਦੇਖੋ ਨੀਲਾ ਖੱਟੀਆਂ ਅੱਖਾਂ ਦਾ, ਠੀਕ ਆ ਜੀ। ਆਹ ਲਾਲ ਸਰਾ ਆਇਆ ਇੱਕ ਬਾਹਰ, ਇਹਦਾ ਵੀ ਦੇਖ ਲਓ ਵਜੂਦ, ਠੀਕ ਆ ਜੀ। ਤੇ ਆ ਜਾਓ ਬਾਈ, ਹੁਣ ਤੁਹਾਨੂੰ ਆ ਬਾਹਰ ਦਿਖਾਈਏ। ਬਾਈ ਉਹਨਾਂ ਨੇ ਛੱਡ ਦਿੱਤੇ ਬਾਹਰ ਸਾਰੇ ਦੇ ਸਾਰੇ ਪੰਛੀ।
ਉਹ ਵੀ ਆਂਦੇ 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 ਆਂਦੇ, ਕੋਈ ਨਹੀਂ, ਆਂਦੇ ਆਂਦੇ ਆਂਦੇ।
ਆਂਦੀ ਹੈ, ਆਹ ਲਓ ਵੀਰੇ, ਤੁਹਾਨੂੰ ਬਾਹਰੇ ਵੀ ਇੱਕ ਵਾਰ ਸ਼ੌਂਕ ਕਰਾ ਦਈਏ ਨਾ ਪੰਛੀਆਂ ਦਾ, ਠੀਕ ਹੈ ਜੀ। ਨੀਲੇ ਵੀ ਆ ਗਏ ਬਾਹਰ ਬਾਈ। ਬਾਈ ਦੇ ਕੋਲ ਡੇਢ ਦੋ ਸੌ ਪੰਛੀ ਹੋਣਾ ਆ, ਖੁੱਡਿਆਂ ਦੇ ਵਿੱਚ ਬੰਦ ਸੀ, ਬਾਹਰ ਆ ਕੇ ਪਤਾ ਲੱਗਦਾ ਵੀ ਕਿੰਨੇ ਪੰਛੀ ਆ। ਪਹਿਲਾਂ ਬਾਈ ਤੁਹਾਨੂੰ ਕੱਲੇ ਕੱਲੇ ਦਿਖਾਏ ਆ, ਜੇਕਰ ਇਦਾਂ ਇਕੱਠੇ ਦਿਖਾਉਂਦੇ ਪਹਿਲਾਂ ਤੇ ਪਤਾ ਨਹੀਂ ਸੀ ਲੱਗਣਾ ਜਾਨਵਰਾਂ ਦਾ। ਆਹ ਦੇਖੋ ਇੱਕ ਕਾਲਸਰਾ ਦੇਖੋ, ਜੌਨਸਰਾ ਜਿਹਾ, ਕਿੰਨੀ ਇਹਦੀ ਹਾਈਟ ਆ।
ਕਿੱਦਾਂ ਦਾ ਲੱਗਾ ਸ਼ੌਂਕ ਬਾਈ, ਦੱਸਣਾ ਜ਼ਰੂਰ ਮਿੱਤਰੋ, ਠੀਕ ਆ।
ਸਵੇਰੇ ਨੌ ਵਜੇ ਤੋਂ ਨੌ ਵਜੇ ਤੱਕ ਕਹਿ ਦੋ।
ਤੇ ਇੱਕ ਹੋਰ ਗੱਲ ਆ ਬਾਈ, ਜਿਹੜੇ ਭਰਾ ਨੇ ਫੋਨ ਕਰਨਾ ਹੋਏ ਸਵੇਰੇ ਨੌ ਤੋਂ ਲੈ ਕੇ ਸ਼ਾਮ ਦੇ ਨੌ ਵਜੇ ਤੱਕ, ਰਾਤ ਨੂੰ ਬਾਰਾਂ ਬਾਰਾਂ ਇੱਕ ਇੱਕ ਵਜੇ ਮੇਰੇ ਭਰਾ ਫੋਨ ਨਾ ਕਰਿਓ, ਠੀਕ ਹੈ। ਇਹ ਬੇਨਤੀ ਆ ਵੀ ਜਿਹਨੇ ਵੀ ਕਿਸੇ ਨੇ ਵੀ ਭਰਾ ਨੇ ਫੋਨ ਕਰਨਾ ਆ, ਉਹ ਸਵੇਰੇ ਨੌ ਤੋਂ ਰਾਤ ਦੇ ਨੌ ਵਜੇ ਤੱਕ ਕਰ ਸਕਦਾ, ਠੀਕ ਹੈ ਜੀ।
ਜਿਹਨੂੰ ਪਸੰਦ ਆ ਦੋ ਚਾਰ ਸੌ ਪਾਓ ਉਹ ਜੋੜੇ ਪੱਕੇ।
ਤੇ ਬਾਈ ਦੇ ਨਾਲ ਗੱਲ ਕਰਕੇ ਅਕਾਊਂਟ 'ਚ ਪੈਸੇ ਪਾਓ, ਪੈਸੇ ਮਰਨ ਦੀ ਕੋਈ ਖਤਰਾ ਨਹੀਂਗਾ, ਬਾਈ ਨੂੰ ਮੈਂ ਜਾਣਦਾ ਚੰਗੀ ਤਰ੍ਹਾਂ ਦੇ ਨਾਲ, ਠੀਕ ਹੈ। ਤੇ ਜਿਹੜੇ ਵੀ ਭਰਾ ਨੇ ਖਰੀਦਣੇ ਹੋਣ ਉਹ ਖਰੀਦ ਸਕਦਾ, ਠੀਕ ਹੈ ਜੀ। ਤੇ ਵੀਡੀਓ ਨੂੰ ਕਰਨਾ ਲਾਈਕ, ਸ਼ੇਅਰ, ਕਮੈਂਟ, ਕਿੱਦਾਂ ਦੀ ਲੱਗੀ ਵੀਡੀਓ ਦੱਸਣਾ ਜ਼ਰੂਰ, ਠੀਕ ਹੈ ਜੀ। ਨਵੀਂ ਵੀਡੀਓ ਬਹੁਤ ਛੇਤੀ ਲੈ ਕੇ ਤੁਹਾਡੇ ਵਾਸਤੇ ਆਵਾਂਗੇ। ਤੇ ਹੁਣ ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।